ਨੇਤਾ ਜੀ, ਇੱਕ ਮੀਟਿੰਗ ਕੱਲ੍ਹ ਸੰਬੰਧ ਕੀਤੀ ਗਿਆ।
ਅੱਜ CITU ਨਾਲ ਸੰਬੰਧਿਤ ਭਾਰਤ ਨਿਰਮਾਣ ਮਿਸਤਰੀ ਮਜ਼ਦੂਰ ਯੂਨੀਅਨ ਦੀ ਸੂਬਾਈ ਕਾਨਫਰੰਸ ਹੋਣੀ ਹੈ Raikot ਦੇ ਅੰਦਰ 30 ਅਕਤੂਬਰ ਨੂੰ। ਉਹਦੀ ਤਿਆਰੀ ਲਈ ਇੱਥੇ ਦੇ ਲੋਕਲ ਜਿਹੜੇ ਸਾਡੇ ਸਰਗਰਮ ਸਾਥੀ ਹੈ, ਉਹਨਾਂ ਦੀ ਮੀਟਿੰਗ ਆਏ ਸੀ ਤਿਆਰੀ ਕਰਨ ਲਈ, ਤੇ ਉਹ ਮੀਟਿੰਗ ਕਰਕੇ ਸਾਰੀ ਤਿਆਰੀ ਦਾ ਪ੍ਰੋਗਰਾਮ ਉਲੀਕਿਆ ਗਿਆ ਹੈ। ਤੇ ਇਹ ਜਿਹੜੀ ਕਾਨਫਰੰਸ ਹੋਣੀ ਹੈ 30 ਤਾਰੀਖ ਨੂੰ, ਇਹ ਪੰਜਾਬ 'ਚ 2 ਸਾਲ ਬਾਅਦ ਹੋਣ ਲੱਗੀ ਹੋਈ ਹੈ ਔਰ ਇਸ ਕਾਨਫਰੰਸ ਦੇ ਅੰਦਰ ਅਸੀਂ ਤੈਅ ਕਰਾਂਗੇ ਕਿ ਪੰਜਾਬ ਦੇ ਅੰਦਰ ਜਿਹੜਾ ਨਿਰਮਾਣ ਮਜ਼ਦੂਰਾਂ ਦਾ 1996 ਦਾ ਬਣਿਆ ਹੋਇਆ ਕਾਨੂੰਨ ਹੈ, ਉਹਦੇ ਹਜ਼ਾਰਾਂ ਕਰੋੜ ਰੁਪਇਆ ਸਰਕਾਰ ਦੇ ਖਜ਼ਾਨੇ 'ਚ ਪਿਆ, ਜਦ ਕਿ ਪਿਛਲੇ 4-4, 5-5 ਸਾਲ ਦੇ ਲੋਕਾਂ ਦੇ ਬੱਚਿਆਂ ਦੇ ਪੜ੍ਹਾਈ ਦੇ ਜਾਂ ਜਿਨ੍ਹਾਂ ਦੀ ਮੌਤ ਹੋ ਗਈ ਜਾਂ ਬਿਮਾਰੀ ਦੇ ਉਹ ਕਲੇਮ ਬਕਾਇਆ ਪਏ ਹੈ, ਉਹ ਕਲੇਮ ਪੰਜਾਬ ਸਰਕਾਰ ਕਲੀਅਰ ਨਹੀਂ ਕਰ ਰਹੀ। ਸਾਨੂੰ ਸ਼ੰਕਾ ਇਹ ਹੈ ਕਿ ਪੰਜਾਬ ਦਾ ਮੁੱਖ ਮੰਤਰੀ ਇਹ ਜਿਹੜੀ ਨਿਰਮਾਣ ਮਜ਼ਦੂਰਾਂ ਲਈ ਰਾਸ਼ੀ ਪਈ ਹੈ, ਉਹਨੂੰ ਆਪਣੇ ਹੋਰ ਕੰਮਾਂ ਲਈ ਲਾ ਕੇ ਆਪਣੇ ਚੋਣਾਂ ਦੀ ਤਿਆਰੀ ਕਰੇਗਾ। ਅਸੀਂ ਉਸ ਨੂੰ ਨੰਗਾ ਕਰਨਾ ਚਾਹੁੰਦੇ ਹਾਂ ਔਰ ਇਹ ਤਿਆਰੀ 30 ਤਾਰੀਖ ਨੂੰ ਕੀਤੀ ਜਾਏਗੀ। ਮਜ਼ਦੂਰਾਂ ਨੂੰ ਬਹੁਤ ਸਾਰੇ ਕਾਨੂੰਨਾਂ ਦਾ ਗਿਆਨ ਨਹੀਂ, ਜਿਹੜੇ ਮਜ਼ਦੂਰਾਂ ਦੇ ਹੱਕ 'ਚ ਬਣੇ ਹੋਏ ਆ, ਔਰ ਇਸੇ ਕਰਕੇ ਬਹੁਤ ਸਾਰੇ ਮੈਂਬਰ ਨਹੀਂ। ਬੇਸ਼ੱਕ ਪੰਜਾਬ ਸਭ ਤੋਂ ਵੱਡੀ ਜਥੇਬੰਦੀ CITU ਦੀ ਹੈ, ਜਿਨ੍ਹਾਂ ਦਾ 2024 ਦੀ ਮੈਂਬਰਸ਼ਿਪ ਕੋਈ 36,000 ਤੋਂ ਉੱਤੇ ਸੀ ਔਰ ਇਸ ਸਾਲ ਅਸੀਂ 2025 ਮੁੱਕਣ ਤੋਂ ਪਹਿਲੇ 50,000 ਤੋਂ ਉੱਤੇ ਮੈਂਬਰਸ਼ਿਪ ਕਰਾਂਗੇ ਔਰ ਅਸੀਂ ਪਲਾਨ ਕਰਾਂਗੇ ਇਹਦੇ ਅੰਦਰ ਕਿ ਪੰਜਾਬ ਸਰਕਾਰ ਦੇ ਵਿਰੁੱਧ ਕਿਵੇਂ ਸੰਘਰਸ਼ ਕੀਤਾ ਜਾਵੇ। ਤੀਜਾ ਸਾਡਾ ਮਨੋਰਥ ਇਹ ਹੈ ਕਿ ਸਾਰੀ ਸੂਬਾਈ ਯੂਨੀਅਨਾਂ ਸੀਟੂ ਨਾਲ ਸੰਬੰਧਿਤ, ਨਰੇਗਾ, ਨਿਰਮਾਣ ਮਜ਼ਦੂਰ ਹੈ, ਆਂਗਨਵਾੜੀ ਹੈ, ਆਸ਼ਾ ਵਰਕਰ ਹੈ, ਟਰਾਂਸਪੋਰਟ ਦੇ ਕੱਚੇ ਕਾਮੇ ਹੈ, ਐਦਾਂ ਹੀ ਬਹੁਤ ਸਾਰੀਆਂ ਯੂਨੀਅਨਾਂ, ਉਹਨਾਂ ਦੇ ਤਾਂ ਸੀਟੂ ਦੀ ਜ਼ਿਲ੍ਹਾ ਕਮੇਟੀਆਂ ਦੇ ਇਜਲਾਸ ਚੱਲ ਰਹੇ ਹੈ। ਇਸ ਤੋਂ ਬਾਅਦ 25 ਤੇ 26 ਨਵੰਬਰ ਨੂੰ ਸੂਬੇ ਦਾ ਇਜਲਾਸ ਹੋਏਗਾ CITU ਦਾ ਸੰਗਰੂਰ ਦੇ ਅੰਦਰ, ਔਰ ਉਸ ਤੋਂ ਚੁਣ ਚੁਣ ਕੇ ਨੁਮਾਇੰਦੇ ਜਾਣਗੇ। ਸਾਰੇ ਪੂਰੇ ਦੇਸ਼ ਦਾ, ਆਲ ਇੰਡੀਆ ਦਾ ਸੀਟੂ ਦੀ ਕਾਨਫਰੰਸ ਹੋਏਗੀ 17ਵੀਂ, ਉਹ ਵਿਸ਼ਾਖਾਪਟਨਮ ਦੇ ਅੰਦਰ ਹੋਏਗੀ 1 ਦਸੰਬਰ 25 ਤੋਂ ਬਾਅਦ, 25 ਤੋਂ ਲੈ ਕੇ 4 ਜਨਵਰੀ 2026 ਤੱਕ। ਉਹਦੇ ਲਈ ਡੈਲੀਗੇਟ ਚੁਣੇ ਜਾ ਰਹੇ ਹੈ। ਇਹ ਜਥੇਬੰਦਕ ਜਿਹੜੀ ਐਕਸਰਸਾਈਜ਼ ਹੈ, ਉਹ ਥੱਲੇ ਤੋਂ, ਯੂਨੀਅਨ ਤੋਂ, ਜ਼ਿਲ੍ਹਾ ਕਮੇਟੀਆਂ ਤੋਂ ਸ਼ੁਰੂ ਕਰਕੇ ਅਸੀਂ ਇਹਨੂੰ ਆਲ ਇੰਡੀਆ ਤੱਕ ਕਰਾਂਗੇ। ਸਾਡਾ ਇਹ ਪ੍ਰੋਸੀਜਰ ਹੈ CITU ਦਾ। ਤੇ 30 ਤਾਰੀਖ ਨੂੰ ਇੱਥੇ ਘੋਲ ਦੇ ਫੈਸਲੇ ਕੀਤੇ ਜਾਣਗੇ, ਜਥੇਬੰਦੀ ਨੂੰ ਹੋਰ ਵੱਡੀ ਕਿਵੇਂ ਬਣਾਇਆ ਜਾਵੇ ਔਰ ਮਜ਼ਦੂਰਾਂ ਜਿਹੜੇ ਮਸਲੇ ਲਮਕ ਰਹੇ ਆ ਲੰਬੇ ਅਰਸੇ ਤੋਂ, ਉਹਦੇ ਕਲੇਮ ਲਮਕ ਰਹੇ ਆ, ਉਹਨਾਂ ਦਾ ਹੱਲ ਕਿਵੇਂ ਕਰਾਇਆ ਜਾਵੇ, ਇਹ ਸਾਰੀਆਂ ਵਿਚਾਰਾਂ ਇੱਥੇ ਹੋਣਗੀ। ਇਸ ਕੰਮ ਲਈ ਅੱਜ ਇਕੱਠੇ ਹੋਏ ਸੀ, ਉਹ ਤਿਆਰੀ ਲਈ ਇਕੱਠੇ ਹੋਏ ਸੀ।
ਨੇਤਾ ਜੀ।
ਕੀ ਨਾਮ ਤੁਹਾਡਾ?
ਕਾਮਰੇਡ ਦਲਜੀਤ ਕੁਮਾਰ ਗੋਰਾ ਜੀ, ਪ੍ਰਧਾਨ ਭਾਰਤ ਨਿਰਮਾਣ ਮਿਸਤਰੀ ਮਜ਼ਦੂਰ ਯੂਨੀਅਨ ਸੰਬੰਧ ਸੀਟੂ ਜੀ।
ਜੋ ਨਿਰਮਾਣ ਕਾਮਿਆਂ ਨੂੰ ਕਿਹੜੀਆਂ-ਕਿਹੜੀਆਂ ਮੇਨ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ, ਜੋ ਅੱਜ ਦੇ ਹਾਲਾਤਾਂ 'ਚ ਦੇਖਣ ਨੂੰ ਮਿਲਦੀਆਂ ਨੇ, ਔਰ ਜੋ ਇਹ ਤੁਹਾਡਾ ਪ੍ਰੋਗਰਾਮ ਆ, ਇਹਦੇ 'ਚ ਕੀ ਮੁੱਦੇ ਉਠਾਏ ਜਾਣ?
ਅਸੀਂ 30 ਅਕਤੂਬਰ ਨੂੰ ਸੂਬਾ ਪੱਧਰੀ ਇਜਲਾਸ ਕਰ ਰਹੇ ਹਾਂ Raikot ਵਿਖੇ। 30 ਨੂੰ ਜਿਹੜੀਆਂ ਮਜ਼ਦੂਰਾਂ ਦੀਆਂ ਸਮੱਸਿਆ ਨੇ ਪੂਰੇ ਪੰਜਾਬ 'ਚ, ਜਿਹੜੇ ਬੋਰਡਾਂ 'ਚ ਤਾਲੇ ਲੱਗੇ ਬੈਠੇ ਨੇ, ਬੋਰਡਾਂ ਜਿਹੜੇ ਅਧਿਕਾਰੀ ਨੇ, ਮਜ਼ਦੂਰਾਂ ਦੀ ਖੱਜਲ ਖਰਾਬੀ ਹੋ ਰਹੀ ਆ, ਉਹਨਾਂ ਨੂੰ ਆਪਦਾ ਪੈਸਾ ਲੈਣ ਲਈ ਵੀ ਜਿਹੜੇ ਆਪਦੀ ਸਹੂਲਤਾਂ ਨੇ ਸਰਕਾਰ ਵੱਲੋਂ ਤੈਅ ਨੇ, ਉਹਨਾਂ ਲੜ ਲੜ ਕੇ ਪ੍ਰਾਪਤ ਕੀਤੀਆਂ, ਉਹਨਾਂ ਨੂੰ ਦਫ਼ਤਰਾਂ ਦੇ ਗੇੜੇ ਕਢਾਈ ਜਾਂਦੇ ਆ। ਲੇਬਰ ਅਫਸਰ ਦਫ਼ਤਰਾਂ ਦੇ, ਐਸਡੀਐਮ ਦਫ਼ਤਰਾਂ ਦੇ, ਸਾਲ ਸਾਲ ਤਾਂ ਜਿਹੜੇ ਐਸਡੀਐਮ ਦੇ ਅਧਿਕਾਰੀ ਨੇ, ਬੋਰਡਾਂ ਦੇ ਮੈਂਬਰ ਬਣੇ ਬੈਠੇ ਨੇ, ਉਹ ਮੀਟਿੰਗਾਂ ਹੀ ਨਹੀਂ ਕਰਦੇ। ਮਜ਼ਦੂਰਾਂ ਦੇ ਜਿਹੜੀਆਂ ਫਾਈਲਾਂ ਨੇ ਇੱਥੇ ਰੁਲਦੀਆਂ ਰਹਿੰਦੀਆਂ ਨੇ। ਜਿਹੜੇ ਵਰਕਰ ਨੇ ਸੁਵਿਧਾ ਕੇਂਦਰ ਜਾਂਦੇ ਨੇ, ਉਹ ਕਹਿੰਦੇ ਤੁਹਾਡੀ ਸੁਵਿਧਾ ਕੇ ਫਾਈਲ ਹੀ ਨਹੀਂ ਖੁੱਲਦੀ ਜੀ, ਬੰਦ ਪਈ ਆ, ਤੁਹਾਡਾ ਆਧਾਰ ਕਾਰਡ ਨਹੀਂ ਠੀਕ ਹੈ। ਜਿਹੜੀ ਇਹ ਖੱਜਲ ਖਰਾਬੀ ਆ, ਇਹ ਮਜ਼ਦੂਰਾਂ ਦੀ ਤੁਰੰਤ ਬੰਦ ਹੋਣੀ ਚਾਹੀਦੀ ਆ। ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਆ, ਜਿਹੜੀ ਮਜ਼ਦੂਰ ਜਦੋਂ ਆਪਦੀ ਅਪਲਾਈ ਕਰਕੇ ਦਿੰਦੀ ਆ, ਜਾਂ ਰਾਜ ਮਿਸਤਰੀ ਆ ਜਾਂ ਦਿਹਾੜੀ ਜੋਤਾ ਬੰਦਾ ਕੰਮ ਕਰਦਾ, ਉਹਦੀ ਤੁਹਾਡੇ ਕੋਲ ਫਾਈਲ ਚਲੀ ਗਈ, ਉਹ ਤੁਰੰਤ ਇੱਕ ਹਫ਼ਤੇ ਦੇ ਵਿੱਚ ਵਿੱਚ ਉਹਦੀ ਪੇਮੈਂਟਾਂ ਮਿਲਣੀ ਚਾਹੀਦੀਆਂ। ਜਿਹੜੀ ਖੱਜਲ ਖਰਾਬੀ ਆ, ਉਹ ਨਹੀਂ ਹੋਣੀ ਚਾਹੀਦੀ। ਜਿਹੜੀ ਸਰਕਾਰ ਆ, ਇੱਧਰਲੇ ਕੰਮਾਂ ਵੱਲ ਜ਼ਰੂਰ ਧਿਆਨ ਦੇਵੇ ਵੀ ਤੁਰੰਤ ਜਿਹੜੇ ਬੋਰਡਾਂ ਦੇ ਅਧਿਕਾਰੀ ਨੇ, ਉਹਨਾਂ ਨੂੰ ਹੁਕਮ ਕੀਤਾ ਜਾਵੇ ਵੀ ਜਿਹੜੇ ਪੈਸੇ ਬਕਾਏ ਨੇ, ਜੋ ਮਜ਼ਦੂਰਾਂ ਦੀਆਂ ਫਾਈਲਾਂ ਪਈਆਂ ਦਫ਼ਤਰਾਂ 'ਚ, ਉਹ ਤੁਰੰਤ ਪੈਸੇ ਦਿੱਤੇ ਜਾਣ। ਨਹੀਂ 30 ਅਕਤੂਬਰ ਤੋਂ ਬਾਅਦ ਅਸੀਂ ਵੱਡੀ ਪੱਧਰ ਤੇ ਪੰਜਾਬ ਸਰਕਾਰ ਦੇ ਖਿਲਾਫ ਸੰਘਰਸ਼ ਦਾ ਇੱਥੋਂ ਐਲਾਨ ਕਰਾਂਗੇ। ਇਜਲਾਸ ਦੀ ਬਾਅਦ, 30 ਨਿਬੜੇ ਤੋਂ ਬਾਅਦ ਸਰਕਾਰ ਮਜ਼ਦੂਰ ਤੇ ਸਰਕਾਰ ਫਿਰ ਸਿੱਧੀ ਅਸੀਂ ਟੱਕਰ 'ਚ ਸਰਕਾਰ ਨਾਲ, ਪੰਜਾਬ ਸਰਕਾਰ ਨਾਲ ਟੱਕਰ 'ਚ ਆਵਾਂਗੇ।
ਇਹ ਜਿਹੜੇ ਮਜ਼ਦੂਰ ਵਰਗ ਆ, ਇਹਨਾਂ ਦਾ ਲੇਬਰ ਡਿਪਾਰਟਮੈਂਟ ਨਾਲ ਕਾਫੀ ਜ਼ਿਆਦਾ ਨੇੜਲਾ ਤਾਲੁਕਾਤ ਹੁੰਦਾ, ਪਰ ਕੀ ਜਿਹੜੇ ਲੇਬਰ ਇੰਸਪੈਕਟਰ ਨੇ, ਅਧਿਕਾਰੀ ਨੇ, ਉਹ ਤਹਿਸੀਲ ਪੱਧਰ ਤੇ ਬੈਠਣੇ ਚਾਹੀਦੇ ਕਿ ਨਹੀਂ ਚਾਹੀਦੇ?
ਉਹ ਬੈਠਣੇ ਚਾਹੀਦੇ ਆ ਜੀ। ਹੁਣ ਇੱਕ ਮਜ਼ਦੂਰ ਨੇ ਕੋਈ ਕੰਮ ਆ, ਲੇਬਰ ਦਫ਼ਤਰ ਜਾਣਾ ਜੀ, ਲੁਧਿਆਣੇ ਜਾਣਾ ਪੈਂਦਾ ਜੀ। ਲੁਧਿਆਣੇ ਚਲਿਆ ਗਿਆ, ਮਜ਼ਦੂਰ ਦਾ ਆਉਣ ਜਾਣ ਦਾ ਖਰਚਾ ਲਾ ਲਓ, ਦਿਹਾੜੀ ਛੱਡ ਕੇ ਗਿਆ, ਪੂਰੇ ਦਿਨ ਵੀ ਖਰਾਬ, ਆਉਣ ਜਾਣ ਦਾ 300-400 ਰੁਪਏ ਦਾ ਮਜ਼ਦੂਰ ਦਾ ਆਪਦਾ ਖਰਚਾ ਵਾ। ਇਹ ਤਹਿਸੀਲਾਂ ਪੱਧਰਾਂ ਦੇ ਦਫ਼ਤਰ ਹੋਣੇ ਚਾਹੀਦੇ ਆ, ਬਕਾਇਦਾ ਤੌਰ ਤੇ ਉੱਥੇ ਲੇਬਰ ਇੰਸਪੈਕਟਰ ਹੋਣੇ ਚਾਹੀਦੇ ਆ, ਕਿਉਂਕਿ ਜਿਹੜਾ ਇੰਸਪੈਕਟਰ ਜਦੋਂ ਜਾਂਦੇ ਆ ਮਜ਼ਦੂਰ ਉੱਥੇ ਦਫ਼ਤਰਾਂ ਦੇ, ਲੇਬਰ ਦਫ਼ਤਰਾਂ 'ਚ, ਉੱਥੇ ਕਹਿੰਦੇ ਆ ਇੰਸਪੈਕਟਰ ਅੱਜ ਫਲਾਨੀ ਜਗ੍ਹਾ ਗਿਆ, ਢਮਕੀ ਜਗ੍ਹਾ ਗਿਆ। ਉਹ ਜਿਹੜਾ ਇੱਕ ਇੰਸਪੈਕਟਰ ਆ, ਉਹ ਤਿੰਨ ਤਿੰਨ ਚਾਰ ਚਾਰ ਜ਼ਿਲ੍ਹੇ ਦਿੱਤੇ ਹੋਏ ਨੇ। ਜਿਹੜੀ ਇਹ ਸਰਕਾਰ, ਮਜ਼ਦੂਰ ਦਾ ਕੀ ਕਸੂਰ ਹੈ? ਜਿਹੜਾ ਆਪਦਾ ਕੰਮ ਧੰਦਾ ਛੱਡ ਕੇ ਉਹਦੇ ਦਫ਼ਤਰਾਂ ਜਾਂਦਾ, ਉਹਦੀ ਆਪਦੀ ਦਿਹਾੜੀ ਵੀ ਖਰਾਬ ਹੁੰਦੀ ਆ ਤੇ ਇੱਕ ਆਦੇ ਸਹੂਲਤ ਲੈਣ ਲਈ ਉਹਨੂੰ 20-20 ਗੇੜੇ ਦੇਣੇ ਪੈਂਦੇ ਆ। ਤੇ ਉੱਥੇ ਦੀਆਂ ਬਗਾਰਾਂ ਜਿਹੜੀਆਂ ਨੇ, ਇੰਸਪੈਕਟਰਾਂ ਦੀ ਜਿਹੜੀ ਲੁੱਟ ਮਚਾਈ ਹੋਈ ਆ, ਉੱਥੇ ਦਲਾਲ ਬੈਠੇ ਨੇ ਵੱਡੇ ਵੱਡੇ, ਉਹਨਾਂ ਤੋਂ ਵੀ ਜਿਹੜੀ ਰਾਹਤ ਮਿਲੀ। ਜਿਹੜੇ ਤਹਿਸੀਲ ਪੱਧਰ ਤੇ ਇਹਨਾਂ ਦੇ ਦਫ਼ਤਰ ਹੋਣਗੇ, ਕੋਈ ਮਜ਼ਦੂਰ ਨੂੰ ਆਪਦਾ ਨਿੰਗਦਾ ਕਰਦਾ ਆਪਦਾ ਕੰਮ ਧੰਦਾ ਉਹ ਤਹਿਸੀਲ ਪੱਧਰ ਤੇ ਕਰਾ ਸਕਦਾ। ਇਹ ਅਸੀਂ ਸਰਕਾਰ ਤੋਂ ਪਹਿਲ ਦੇ ਆਧਾਰ ਤੇ ਅਸੀਂ ਮੰਗ ਕਰਦੇ ਹਾਂ ਵੀ ਜਿਹੜੇ ਲੇਬਰ ਇੰਸਪੈਕਟਰ ਆ, ਉਹ ਤਹਿਸੀਲਾਂ ਵਿੱਚ ਬੈਠਣੇ ਚਾਹੀਦੇ ਨੇ।